ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਿਹੜਾ ਮਨੁੱਖ ਹਰੀ ਪਰਮੇਸ਼ਰ ਵਾਹਿਗੁਰੂ RAM ਅੱਲਾ ਭਗਵਾਨ ਤੋਂ ਦੂਰ ਹੋ ਜਾਂਦਾ ਹੈ, ਉਹ ਕਦੀ ਵੀ ਸੁੱਖ ਨਹੀਂ ਪਾਉਂਦਾ। ਉਸ ਨੂੰ ਜਨਮਾਂ ਜਨਮੰਤਰਾਂ ਦੇ ਰੋਗ ਤਾਂ ਆਪੇ ਲੱਗਣੇ, ਆਪੇ ਉਹਨੂੰ ਜਨਮਾਂ ਜਨਮੰਤਰਾਂ ਦੇ ਰੋਗ ਲੱਗਣੇ ਨੇ। ਕਿਉਂ? ਕਿਉਂਕਿ ਰਾਮ ਦਾ ਜਿਹੜਾ ਵਸ ਹੈ, ਅੱਲਾ ਦੀ ਜਿਹੜੀ ਜੋਤ ਹੈ, ਵਾਹਿਗੁਰੂ ਦੀ ਜਿਹੜੀ ਜੋਤ ਹੈ, ਉਹ ਉਸ ਦੇ ਮਨ ਵਿੱਚ ਵਸੀ ਨਹੀਂ ਹੋਈ। ਜਦੋਂ ਰਾਮ ਦੀ ਜੋਤ ਦਾ, ਭਗਵਾਨ ਦੀ ਜੋਤ ਦਾ ਮਨ ਵਿੱਚ ਪ੍ਰਕਾਸ਼ ਹੋ ਗਿਆ, ਉਸ ਤੋਂ ਬਾਅਦ ਕੀ ਹੋ ਗਿਆ? ਬਿਲਕੁਲ ਮਨ ਸ਼ਾਂਤ, ਮਨ ਸ਼ਾਂਤ ਹੋ ਜਾਂਦਾ, ਮਨ ਦੀ ਇਕਾਗਰਤਾ ਆ ਜਾਂਦੀ। ਕਿਉਂ? ਕਿਉਂਕਿ ਪੂਰੇ ਗੁਰੂ ਦੀ ਕਿਰਪਾ ਹੋ ਗਈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦ ਪੂਰੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤਾਂ ਮਨ ਵਸ ਵਿੱਚ ਆ ਜਾਂਦਾ। ਕਿਰਪਾ ਕਿਸ ਤਰ੍ਹਾਂ ਹੋਵੇ? ਜਦੋਂ ਉਸ ਵਾਹਿਗੁਰੂ ਨੇ ਬਖਸ਼ ਦਿੱਤੀ ਹੈ ਤੇ ਠੀਕ ਆ, ਉਹ ਅੰਤਰਜਾਮੀ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਜਦੋਂ ਕਿਸੇ ਗੁਰੂ ਮਹਾਂਪੁਰਖ ਅੱਗੇ ਡੰਡੌਤ ਕਰਦੇ ਆ, ਮਹਾਰਾਜ ਅੱਗੇ ਮੱਥਾ ਟੇਕਦੇ ਆ, ਕਰਨ ਡੰਡੌਤ ਪੁੰਨ ਵੱਡਾ ਹੈ। ਉਹ ਮਨੁੱਖ ਦੇ ਪੁੰਨ ਬਣਦੇ ਨੇ ਜਿਹੜੇ ਕਿ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ। ਕਰਨ ਡੰਡੌਤ ਪੁੰਨ ਵੱਡਾ ਹੈ। ਪਰ ਜਿਹੜੇ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਅੱਲਾ ਦਾ, ਰਾਮ ਦਾ, ਭਗਵਾਨ ਦਾ, ਜਿਨ੍ਹਾਂ ਦਾ ਬਿਲਕੁਲ ਉਸ ਰਾਮ ਦੇ ਨਾਮ ਨਾਲ ਲਾਗਾ ਹੀ ਨਹੀਂ ਹੈ, ਪ੍ਰੇਮ ਹੀ ਨਹੀਂ ਹੈ, ਉਹ ਤੇ ਕਹਿੰਦੇ ਵੀ ਕੂੜ ਵਿੱਚ ਤੁਰੇ ਫਿਰਦੇ ਨੇ। ਕੂੜ ਵਿੱਚ ਕਿਸ ਤਰ੍ਹਾਂ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਉਹ ਤੇ ਸਾਰੇ ਕੂੜ ਹੀ ਕੂੜ ਹੈ ਉਹਦੇ ਨਾਮ ਤੋਂ ਬਿਨਾਂ। ਨਾਮ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ।
ਪਰ ਜਿਹੜੇ ਉਹਦਾ ਰਾਮ ਦਾ ਨਾਮ ਜਪਦੇ ਨੇ, ਰਾਮ ਦੀ ਜੋਤ ਜਿਸ ਦੇ ਮਨ ਵਿੱਚ ਅੰਦਰ ਪ੍ਰਕਾਸ਼ ਹੋ ਗਈ, ਫੇਰ ਮਹਾਰਾਜ ਕਹਿੰਦੇ ਨੇ ਵੀ ਉਹ ਸੱਚ ਦੇ ਵਿੱਚ ਤੁਰੇ ਫਿਰਦੇ ਨੇ। ਸਾਰਾ ਸੰਸਾਰ ਸੱਚ ਹੈ ਉਹਨਾਂ ਵਾਸਤੇ। ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿਉਂਕਿ ਉਹਨਾਂ ਨੇ ਹਰ ਇੱਕ ਜਗ੍ਹਾ ਤੇ ਪਰਮਾਤਮਾ ਨੂੰ ਦੇਖਣਾ ਹੁੰਦਾ, ਹਰ ਇੱਕ ਜਗ੍ਹਾ ਤੇ ਉਹਨਾਂ ਨੇ ਰੱਬ ਨੂੰ ਦੇਖਣਾ ਹੁੰਦਾ। ਜਿਸ ਤਰ੍ਹਾਂ ਭਾਈ ਕੈਂਠਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਿਲੇ, ਕਹਿੰਦੇ ਸੱਚੇ ਪਾਤਸ਼ਾਹ ਐਸੀ ਨਜ਼ਰ ਕਰ ਦੇਵੋ, ਐਸੀ ਕਿਰਪਾ, ਐਸਾ ਮੇਰਾ ਭਰਿਆ ਹੱਥ ਮੇਰੇ ਸਿਰ ਉੱਤੇ ਰੱਖ ਦਿਓ, ਮੈਂ ਜਿਹੜੇ ਪਾਸੇ ਵੀ ਵੇਖਾਂ ਮੈਨੂੰ ਗੁਰੂ ਨਾਨਕ ਹੀ ਨਜ਼ਰ ਆਵੇ। ਵੇਖੋ ਭਾਈ ਕੈਂਠਾ ਜੀ ਜਿਸ ਪਾਸੇ ਵੀ ਵੇਖਦੇ ਸੀ ਗੁਰੂ ਨਾਨਕ ਪਾਤਸ਼ਾਹ ਨਜ਼ਰ ਆਉਂਦੇ ਸੀ। ਪਰ ਅਸੀਂ ਤੇ ਪਰਮੇਸ਼ਰ ਨੂੰ ਭੁੱਲੇ ਫਿਰਦੇ ਹਾਂ, ਵਾਹਿਗੁਰੂ ਦੇ ਨਾਮ ਨੂੰ ਭੁੱਲੇ ਫਿਰਦੇ ਹਾਂ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੈ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਜਨਮਾਂ ਜਨਮੰਤਰਾਂ ਦੇ ਰੋਗ ਇਸੇ ਕਰਕੇ ਸਾਨੂੰ ਲੱਗੇ ਹੋਏ। ਜਿਸ ਕਿਸੇ ਨੇ ਕੋਈ ਨਾ ਕੋਈ ਵਿਦਿਆ ਹਾਸਲ ਕਰ ਲਈ, ਉਹ ਗਲਤ ਇਸਤੇਮਾਲ ਕਰਨ ਤੇ ਲੱਗੇ ਹੋਏ। ਠੀਕ ਹੈ, ਜਦੋਂ ਕੋਈ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦਾ, ਅਭੇਦ ਅਵਸਥਾ ਵਿੱਚ ਚਲਿਆ ਜਾਂਦਾ, ਰਿੱਧੀਆਂ ਸਿੱਧੀਆਂ ਉਹਦੇ ਪਿੱਛੇ ਲੱਗ ਜਾਂਦੀਆਂ ਨੇ। ਰਿੱਧੀ ਸਿੱਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਵਸਾਏ। ਜਿਨ੍ਹਾਂ ਦੇ ਹਿਰਦੇ ਵਿੱਚ ਰਾਮ ਦਾ ਨਾਮ ਦਾ ਪ੍ਰਕਾਸ਼ ਹੋ ਜਾਂਦਾ, ਉਹਦੇ ਨਾਮ ਦਾ ਜਦ ਪ੍ਰਕਾਸ਼ ਹੋ ਜਾਂਦਾ, ਫਿਰ ਰਿੱਧੀ ਸਿੱਧੀ ਪਿੱਛੇ ਲੱਗੀਆਂ ਫਿਰ। ਪਰ ਜਿਹੜੇ ਮਾੜੇ ਕਰਮ ਕਰਦੇ, ਕਿਸੇ ਦੇ ਕਾਰਜ ਨੂੰ ਮਾੜਾ ਕਰਦੇ, ਫੇਰ ਕੀ ਹੁੰਦਾ? ਜਨਮਾਂ ਜਨਮੰਤਰਾਂ ਦੇ ਰੋਗ। ਐਸੇ ਬੰਦਿਆਂ ਨੂੰ ਹੀ ਪ੍ਰੇਤ ਦੀ ਜੂਨ ਪ੍ਰਾਪਤ ਹੁੰਦੀ। ਜਿਵੇਂ ਵੱਡੇ ਮਹਾਰਾਜ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਹਾਪੜ ਗਏ ਹੋਏ ਸੀ। ਉੱਥੇ ਸੁਲੇਮਾਨ ਪ੍ਰੇਤ ਮਨਮੋਹਨ ਸਿੰਘ ਦੇ ਸਰੀਰ ਵਿੱਚ ਆਇਆ ਹੋਇਆ ਸੀ। ਵੱਡੇ ਮਹਾਰਾਜ ਰਾੜਾ ਸਾਹਿਬ ਵਾਲੇ ਪੁੱਛਦੇ ਨੇ, ਸੁਲੇਮਾਨ ਪ੍ਰੇਤ, ਤੂੰ ਐਸ ਮਨਮੋਹਨ ਸਿੰਘ ਦੇ ਸਰੀਰ ਵਿੱਚ ਕਿਸ ਤਰ੍ਹਾਂ ਆਇਆ?
ਕਹਿੰਦਾ ਜੀ ਮੈਂ ਜੋ ਮੇਰਾ ਪਿਛਲਾ ਜਨਮ ਸੀ ਉਸ ਦੇ ਵਿੱਚ ਮੈਂ ਮਾੜੇ ਕਰਮ ਕੀਤੇ, ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕੁਛ ਆਖਤਾ, ਕਿਸੇ ਨੂੰ ਕੁਛ ਆਖਤਾ, ਇਸੇ ਕਰਕੇ ਮੈਨੂੰ ਪ੍ਰੇਤ ਦੀ ਜੂਨ ਪ੍ਰਾਪਤ ਹੋਈ ਹੈ। ਜੇ ਕਿਸੇ ਨੇ ਇਹ ਵਿਦਿਆ ਸਿੱਖ ਵੀ ਲਈ, ਉਹ ਜ਼ਿਆਦਾਤਰ ਲੋਕਾਂ ਨੂੰ ਉਜਾੜਨ ਤੇ ਲੱਗ ਜਾਂਦੇ ਨੇ। ਪਰ ਗੁਰਬਾਣੀ ਆਖਦੀ ਹੈ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ, ਉਹਦਾ ਕਦੇ ਭਲਾ ਨਹੀਂ ਹੋ ਸਕਦਾ ਜਿਹਦੇ ਅੰਦਰ ਕਿਸੇ ਲਈ ਬੁਰਾ ਹੈ। ਠੀਕ ਹੈ, ਹੁੰਦਾ ਸਭ ਕੁਝ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਜੰਤਰ ਮੰਤਰ ਤੰਤਰ, ਜੰਤਰ ਜਿਹੜਾ ਲਿਖ ਕੇ ਕਰਦੇ, ਮੰਤਰ ਜਿਹੜਾ ਪੜ੍ਹ ਕੇ ਕੀਤਾ ਜਾਂਦਾ, ਤੰਤਰ ਜਿਹੜਾ ਤਿੰਨ ਚੀਜ਼ਾਂ ਮਿਲਾ ਕੇ ਕਿਸੇ ਦੀਆਂ ਚੱਪਲਾਂ ਚੱਕ ਲਿਆਓ, ਕਿਸੇ ਦੇ ਕੱਪੜੇ ਚੱਕ ਲਿਆਓ, ਕਿਸੇ ਦੇ ਕੇਸ ਲੈ ਆਓ, ਇਹੋ ਜਿਹੇ ਕਾਰਜ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਅਗਲਾ ਜਿਹੜਾ ਜਨਮ ਹੈ ਪ੍ਰੇਤ ਦੀ ਸਾਨੂੰ ਜੂਨ ਮਿਲੇਗੀ, ਪ੍ਰੇਤ ਦੀ ਜੂਨ ਮਿਲੇਗੀ। ਕਿਉਂ? ਉਹਨਾਂ ਦਾ ਮਨ ਵਸ ਵਿੱਚ ਨਹੀਂ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਵੇ। ਮਨ ਤੇ ਫੇਰ ਹੀ ਸਾਡਾ ਵਸ ਵਿੱਚ ਆਵੇਗਾ ਜੇ ਪੂਰੇ ਗੁਰੂ ਦੀ ਕਿਰਪਾ ਹੋਵੇਗੀ। ਵੱਡੇ ਮਹਾਰਾਜ ਵਚਨ ਕਰਦੇ ਹੁੰਦੇ ਸੀ ਰਾੜਾ ਸਾਹਿਬ ਵਾਲੇ ਵੀ ਜਿਸ ਨੇ ਚਮੜੀ ਔਰ ਦਮੜੀ ਤੇ ਪੈਰ ਰੱਖਤਾ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਅੱਗੋਂ ਲੈਣ ਵਾਸਤੇ ਖੜੇ ਹੁੰਦੇ ਵੀ ਆ ਜਾ ਭਾਈ, ਤੂੰ ਮਾਇਆ ਨੂੰ ਤਿਆਗਿਆ, ਅਸੀਂ ਤੈਨੂੰ ਅੱਗੋਂ ਲੈਣ ਵਾਸਤੇ ਖੜੇ ਹਾਂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ।